ਜਦ ਕੈਨੇਡਾ ਵਿਖੇ ਰਿਸ਼ਤੇਦਾਰਾਂ ਨੂੰ ਭੇਜਣਾ ਸੀ ਸਮਾਨ, ਤਾਂ ਕੋਰੀਅਰ ਕੰਪਨੀ ਨੇ ਕੀਤੀ ਸਕੈਨਿੰਗ। ਤਾਂ ਜਦੋਂ ਕੀਤੀ ਸਕੈਨਿੰਗ, ਸਾਹਮਣੇ ਨਿਕਲਿਆ ਕੁਝ ਹੋਰ, ਉੱਡ ਗਏ ਹੋਸ਼। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਅਕਸਰ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਕੋਈ ਬਾਹਰਲੇ ਮੁਲਕ ਜਾਂਦਾ ਹੈ ਤਾਂ ਆਸ-ਪਾਸ ਦੇ ਲੋਕ ਜਾਂ ਜਾਣ ਪਛਾਣ ਦੇ ਲੋਕ ਕਹਿੰਦੇ ਨੇ ਕਿ ਸਾਡਾ ਸਮਾਨ ਜਿਹੜਾ ਸਾਡੇ ਰਿਸ਼ਤੇਦਾਰ ਤੱਕ ਪਹੁੰਚਾ ਦਿਓ। ਲੇਕਿਨ ਜੇਕਰ ਤੁਸੀਂ ਵੀ ਇਹੋ ਜਿਹਾ ਕਰਦਾ, ਲੇਕਿਨ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਸੁਣ ਲਓ। ਇਹ ਖਬਰ ਨੂੰ ਸੁਣ ਕੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਹੁਣ ਪੰਜਾਬੀਆਂ ਨੇ ਵਿਦੇਸ਼ੀ ਧਰਤੀ ਤੇ ਵੀ ਵੱਖ-ਵੱਖ ਤਰ੍ਹਾਂ ਦੇ ਨਸ਼ੇ ਪਹੁੰਚਾਉਣ ਦੇ ਢੰਗ ਤਰੀਕੇ ਲੱਭ ਲਏ ਨੇ। ਵਿਦੇਸ਼ੀ ਧਰਤੀ ਤੇ ਰਹਿਣ ਵਾਲੇ ਪੰਜਾਬੀ ਆਪਣੇ ਪੰਜਾਬ ਵਸਦੇ ਰਿਸ਼ਤੇਦਾਰਾਂ ਰਾਹੀਂ ਅਫੀਮ ਅਤੇ ਹੋਰ ਨਸ਼ੇ ਮੰਗਵਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ, ਪਰ ਕੋਰੀਅਰ ਕੰਪਨੀਆਂ ਦੀ ਮੁਸਤੈਦੀ ਕਾਰਨ ਜ਼ਿਆਦਾਤਰ ਨਸ਼ੇ ਦੇ ਪੈਕਟ ਫੜੇ ਜਾਂਦੇ ਨੇ। ਅਜਿਹਾ ਹੀ ਇੱਕ ਪੈਕਟ ਥਾਣਾ ਸਾਹਨੇਵਾਲ ਦੀ ਪੁਲਿਸ ਨੂੰ D H L express courier company ਦੇ ਅਧਿਕਾਰੀਆਂ ਨੇ ਸੌਂਪਿਆ ਹੈ, ਜਿਸ ਵਿੱਚ ਅਫੀਮ ਅਤੇ ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ। ਕੰਪਨੀ ਦੇ ਮਾਲਕ ਹਰਵਿੰਦਰਪਾਲ ਸਿੰਘ ਨੇ ਸਾਹਨੇਵਾਲ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੀ ਕੰਪਨੀ ਰਾਹੀਂ ਜਸਪ੍ਰੀਤ ਸਿੰਘ ਪੁੱਤਰ ਸਾਰਜ ਸਿੰਘ ਵਾਸੀ ਮੱਲਾਵਾਲਾ ਫਿਰੋਜ਼ਪੁਰ ਨੇ ਇੱਕ ਪੈਕਟ ਕੈਨੇਡਾ ਦੇ ਸਰੀ ਸਥਿਤ ਜਸਪ੍ਰੀਤ ਸਿੰਘ ਦੇ ਨਾਂ ਤੇ ਬੁੱਕ ਕਰਵਾਇਆ ਸੀ। ਇਸ ਦੌਰਾਨ ਜਦੋਂ ਉਕਤ ਪੈਕਟ ਦੀ ਸਕੈਨਿੰਗ ਕੀਤੀ ਗਈ ਤਾਂ ਇਸ 'ਚ ਕੁਝ ਨਸ਼ੀਲੇ ਪਦਾਰਥ ਹੋਣ ਦਾ ਸ਼ੱਕ ਹੋਇਆ, ਜਿਸ ਤੇ ਕੰਪਨੀ ਨੇ ਸਾਹਨੇਵਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਜਦੋਂ ਪੁਲਿਸ ਦੀ ਮੌਜੂਦਗੀ 'ਚ ਵੀਡੀਓਗ੍ਰਾਫੀ ਕਰਦੇ ਹੋਏ ਪੈਕਟ ਖੋਲ੍ਹਿਆ ਗਿਆ ਤਾਂ ਇੱਕ ਜੈਕਟ ਗ੍ਰੇ ਰੰਗ ਦੀ ਹਾਫ ਬਾਜੂ ਤੇ ਕਾਲਰ 'ਚੋਂ ਗਿਆਰਾਂ ਕੈਪਸੂਲ ਰੰਗ ਬਰਾਊਨ, ਜੈਕਟ ਦੇ ਅੰਦਰਲੇ ਕੱਪੜੇ 'ਚੋਂ ਤਿੰਨ ਪੈਕੇਟ ਨਸ਼ੀਲੇ ਪਦਾਰਥ, ਦੋ ਬੂਟਾਂ ਦੇ ਜੋੜਿਆਂ ਦੇ ਪਤਾਵਿਆਂ 'ਚੋਂ ਇੱਕ ਇੱਕ ਪੈਕੇਟ ਨਸ਼ੀਲਾ ਪਦਾਰਥ ਨਿਕਲਿਆ, ਜਿਸ ਦੀ ਜਾਂਚ ਕਰਨ ਤੇ ਇਹ ਨਸ਼ੀਲਾ ਪਦਾਰਥ ਅਫੀਮ ਪਾਇਆ ਗਿਆ। ਪੁਲਿਸ ਨੇ ਉਕਤ ਪੈਕੇਟ 'ਚੋਂ ਦੋ ਸੌ ਬੱਤੀ ਗ੍ਰਾਮ ਅਫੀਮ ਅਤੇ ਗਿਆਰਾਂ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਨੇ। ਥਾਣਾ ਸਾਹਨੇਵਾਲ ਪੁਲਿਸ ਨੇ ਜਸਪ੍ਰੀਤ ਸਿੰਘ ਪੁੱਤਰ ਸਾਰਜ ਸਿੰਘ ਵਾਸੀ ਮੱਲਾਵਾਲਾ ਫਿਰੋਜ਼ਪੁਰ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਪੁਲਿਸ ਨੇ ਅੱਗੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਜਦ ਕੈਨੇਡਾ ਵਿਖੇ ਰਿਸ਼ਤੇਦਾਰਾਂ ਨੂੰ ਭੇਜਣਾ ਸੀ ਸਮਾਨ, ਤਾਂ ਕੋਰੀਅਰ ਕੰਪਨੀ ਨੇ ਕੀਤੀ ਸਕੈਨਿੰਗ। ਤਾਂ ਜਦੋਂ ਕੀਤੀ ਸਕੈਨਿੰਗ, ਸਾਹਮਣੇ ਨਿਕਲਿਆ ਕੁਝ ਹੋਰ, ਉੱਡ ਗਏ ਹੋਸ਼। ਇਸ ਸਮੇਂ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ, ਜਿੱਥੇ ਕਿ ਅਕਸਰ ਇਹੋ ਜਿਹਾ ਹੁੰਦਾ ਹੈ ਕਿ ਜਦੋਂ ਕੋਈ ਬਾਹਰਲੇ ਮੁਲਕ ਜਾਂਦਾ ਹੈ ਤਾਂ ਆਸ-ਪਾਸ ਦੇ ਲੋਕ ਜਾਂ ਜਾਣ ਪਛਾਣ ਦੇ ਲੋਕ ਕਹਿੰਦੇ ਨੇ ਕਿ ਸਾਡਾ ਸਮਾਨ ਜਿਹੜਾ ਸਾਡੇ ਰਿਸ਼ਤੇਦਾਰ ਤੱਕ ਪਹੁੰਚਾ ਦਿਓ। ਲੇਕਿਨ ਜੇਕਰ ਤੁਸੀਂ ਵੀ ਇਹੋ ਜਿਹਾ ਕਰਦਾ, ਲੇਕਿਨ ਉਸ ਤੋਂ ਪਹਿਲਾਂ ਇਹ ਖਬਰ ਜ਼ਰੂਰ ਸੁਣ ਲਓ। ਇਹ ਖਬਰ ਨੂੰ ਸੁਣ ਕੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਨੂੰ ਦੱਸ ਦਈਏ, ਜਿੱਥੇ ਕਿ ਹੁਣ ਪੰਜਾਬੀਆਂ ਨੇ ਵਿਦੇਸ਼ੀ ਧਰਤੀ ਤੇ ਵੀ ਵੱਖ-ਵੱਖ ਤਰ੍ਹਾਂ ਦੇ ਨਸ਼ੇ ਪਹੁੰਚਾਉਣ ਦੇ ਢੰਗ ਤਰੀਕੇ ਲੱਭ ਲਏ ਨੇ। ਵਿਦੇਸ਼ੀ ਧਰਤੀ ਤੇ ਰਹਿਣ ਵਾਲੇ ਪੰਜਾਬੀ ਆਪਣੇ ਪੰਜਾਬ ਵਸਦੇ ਰਿਸ਼ਤੇਦਾਰਾਂ ਰਾਹੀਂ ਅਫੀਮ ਅਤੇ ਹੋਰ ਨਸ਼ੇ ਮੰਗਵਾਉਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰਦੇ ਰਹਿੰਦੇ ਨੇ, ਪਰ ਕੋਰੀਅਰ ਕੰਪਨੀਆਂ ਦੀ ਮੁਸਤੈਦੀ ਕਾਰਨ ਜ਼ਿਆਦਾਤਰ ਨਸ਼ੇ ਦੇ ਪੈਕਟ ਫੜੇ ਜਾਂਦੇ ਨੇ। ਅਜਿਹਾ ਹੀ ਇੱਕ ਪੈਕਟ ਥਾਣਾ ਸਾਹਨੇਵਾਲ ਦੀ ਪੁਲਿਸ ਨੂੰ D H L express courier company ਦੇ ਅਧਿਕਾਰੀਆਂ ਨੇ ਸੌਂਪਿਆ ਹੈ, ਜਿਸ ਵਿੱਚ ਅਫੀਮ ਅਤੇ ਨਸ਼ੀਲੇ ਕੈਪਸੂਲ ਬਰਾਮਦ ਹੋਏ ਨੇ। ਕੰਪਨੀ ਦੇ ਮਾਲਕ ਹਰਵਿੰਦਰਪਾਲ ਸਿੰਘ ਨੇ ਸਾਹਨੇਵਾਲ ਪੁਲਿਸ ਨੂੰ ਦੱਸਿਆ ਕਿ ਉਹਨਾਂ ਦੀ ਕੰਪਨੀ ਦਾ ਹੀ ਜਸਪ੍ਰੀਤ ਸਿੰਘ ਪੁੱਤਰ ਸਾਰਜ ਸਿੰਘ ਵਾਸੀ ਮੱਲਾਵਾਲਾ ਫਿਰੋਜ਼ਪੁਰ ਨੇ ਇੱਕ ਪੈਕਟ ਕੈਨੇਡਾ ਦੇ ਸਰੀ ਸਥਿਤ ਜਸਪ੍ਰੀਤ ਸਿੰਘ ਦੇ ਨਾਂ ਤੇ ਬੁੱਕ ਕਰਵਾਇਆ ਸੀ। ਇਸ ਦੌਰਾਨ ਜਦੋਂ ਉਕਤ ਪੈਕਟ ਦੀ ਸਕੈਨਿੰਗ ਕੀਤੀ ਗਈ ਤਾਂ ਇਸ 'ਚ ਕੁਝ ਨਸ਼ੀਲੇ ਪਦਾਰਥ ਹੋਣ ਦਾ ਸ਼ੱਕ ਹੋਇਆ, ਜਿਸ ਤੇ ਕੰਪਨੀ ਨੇ ਸਾਹਨੇਵਾਲ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ। ਜਦੋਂ ਪੁਲਿਸ ਦੀ ਮੌਜੂਦਗੀ 'ਚ ਵੀਡੀਓਗ੍ਰਾਫੀ ਕਰਦੇ ਹੋਏ ਪੈਕਟ ਖੋਲ੍ਹਿਆ ਗਿਆ ਤਾਂ ਇੱਕ ਜੈਕਟ ਗ੍ਰੇ ਰੰਗ ਦੀ ਹਾਫ ਬਾਜੂ ਤੇ ਕਾਲਰ 'ਚੋਂ ਗਿਆਰਾਂ ਕੈਪਸੂਲ ਰੰਗ ਬਰਾਊਨ, ਜੈਕਟ ਦੇ ਅੰਦਰਲੇ ਕੱਪੜੇ 'ਚੋਂ ਤਿੰਨ ਪੈਕੇਟ ਨਸ਼ੀਲੇ ਪਦਾਰਥ, ਦੋ ਬੂਟਾਂ ਦੇ ਜੋੜਿਆਂ ਦੇ ਪਤਾਵਿਆਂ 'ਚੋਂ ਇੱਕ ਇੱਕ ਪੈਕੇਟ ਨਸ਼ੀਲਾ ਪਦਾਰਥ ਨਿਕਲਿਆ, ਜਿਸ ਦੀ ਜਾਂਚ ਕਰਨ ਤੇ ਇਹ ਨਸ਼ੀਲਾ ਪਦਾਰਥ ਅਫੀਮ ਪਾਇਆ ਗਿਆ। ਪੁਲਿਸ ਨੇ ਉਕਤ ਪੈਕੇਟ 'ਚੋਂ ਦੋ ਸੌ ਬੱਤੀ ਗ੍ਰਾਮ ਅਫੀਮ ਅਤੇ ਗਿਆਰਾਂ ਨਸ਼ੀਲੇ ਕੈਪਸੂਲ ਬਰਾਮਦ ਕੀਤੇ ਨੇ। ਥਾਣਾ ਸਾਹਨੇਵਾਲ ਪੁਲਿਸ ਨੇ ਜਸਪ੍ਰੀਤ ਸਿੰਘ ਪੁੱਤਰ ਸਾਰਜ ਸਿੰਘ ਵਾਸੀ ਮੱਲਾਵਾਲਾ ਫਿਰੋਜ਼ਪੁਰ ਖਿਲਾਫ ਐਨਡੀਪੀਐਸ ਐਕਟ ਤਹਿਤ ਕੇਸ ਦਰਜ ਕਰਕੇ ਪੁਲਿਸ ਨੇ ਅੱਗੇ ਦੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ।